ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਲੋਕ ਸ਼ੌਕ ਲਈ ਹਸਪੀਟਲ ਦਾਖਲ ਨਹੀਂ ਹੁੰਦੇ, ਸਗੋਂ ਉਹਨਾਂ ਨੂੰ ਕੋਈ ਨਾ ਕੋਈ ਸਮੱਸਿਆ ਹੋਣ ਦੇ ਦਾਖਲ ਹੋਣਾ ਪੈਂਦਾ ਹੈ। ਹਾਲਾਂਕਿ ਜੇ ਗੰਭੀਰ ਸਮੱਸਿਆ ਨਾ ਹੋਵੇ ਤਾਂ ਲੋਕਾਂ ਨੂੰ 2-4 ਦਿਨਾਂ 'ਚ ਹਸਪਤਾਲ ਤੋਂ ਛੁੱਟੀ ਮਿਲ ਜਾਂਦੀ ਹੈ, ਪਰ ਜੇਕਰ ਕੋਈ ਵਿਅਕਤੀ ਕਿਸੇ ਗੰਭੀਰ ਬਿਮਾਰੀ ਤੋਂ ਪੀੜਤ ਹੋਵੇ ਤਾਂ ਉਸ ਨੂੰ ਮਹੀਨਿਆਂ ਤੱਕ ਡਾਕਟਰਾਂ ਦੀ ਨਿਗਰਾਨੀ 'ਚ ਹਸਪਤਾਲ 'ਚ ਰਹਿਣਾ ਪੈ ਸਕਦਾ ਹੈ। ਕੱਲ੍ਹ ਅਜਿਹਾ ਬੰਦਾ ਚਰਚਾ ਵਿੱਚ, ਜਿਸ ਨੇ 50 ਸਾਲ ਤੋਂ ਵੱਧ ਸਮਾਂ ਹਸਪੀਟਲ ਵਿੱਚ ਬਿਨਾਂ ਕਿਸੇ ਗੰਭੀਰ ਬਿਮਾਰੀ ਦੇ ਬੰਦ ਦਰਵਾਜ਼ਿਆਂ ਪਿੱਛੇ ਰਹਿ ਕੇ ਗੁਜ਼ਾਰਿਆ ਹੈ। ਇਸ ਦਾ ਕਾਰਨ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇਸ ਵਿਅਕਤੀ ਦਾ ਨਾਂ ਚਾਰਲਸ ਏਸਲਰ ਹੈ। ਰਿਪੋਰਟ ਮੁਤਾਬਕ ਚਾਰਲਸ ਨੂੰ ਪਹਿਲੀ ਵਾਰ ਲਰਨਿੰਗ ਡਿਸੇਬਿਲਿਟੀ ਅਤੇ ਮਿਰਗੀ ਕਾਰਨ 10 ਸਾਲ ਦੀ ਉਮਰ ਵਿੱਚ ਹਸਪੀਟਲ ਲਿਜਾਇਆ ਗਿਆ ਸੀ। ਹੁਣ ਚਾਰਲਸ 62 ਸਾਲ ਦੇ ਹਨ ਅਤੇ ਆਖਰਕਾਰ ਉਸ ਨੂੰ ਹਸਪੀਟਲ ਤੋਂ ਛੁੱਟੀ ਮਿਲ ਗਈ ਹੈ। ਉਸਨੇ ਦੱਸਿਆ ਕਿ ਉਸਨੇ ਕਈ ਸਾਲ ਹਸਪੀਟਲ ਦੇ ਬਿਸਤਰੇ ਤੇ ਬਿਤਾਏ ਅਤੇ ਕਦੇ ਉੱਥੋਂ ਬਾਹਰ ਨਹੀਂ ਆਇਆ, ਪਰ ਉਸ ਨੂੰ ਇਹ ਜ਼ਿੰਦਗੀ ਬਿਲਕੁਲ ਵੀ ਪਸੰਦ ਨਹੀਂ ਸੀ। ਚਾਰਲਸ ਦੀ ਭੈਣ ਮਾਰਾਗੋ ਨੇ ਕਿਹਾ ਹੈ ਕਿ ਉਸਨੇ ਆਪਣੇ ਭਰਾ ਨੂੰ ਹਸਪੀਟਲ ਤੋਂ ਬਾਹਰ ਕੱਢਣ ਲਈ ਸਖਤ ਸੰਘਰਸ਼ ਕੀਤਾ ਸੀ। ਨਤੀਜੇ ਵਜੋਂ ਚਾਰਲਸ ਨੂੰ 62 ਸਾਲ ਦੀ ਉਮਰ ਵਿੱਚ ਪਹਿਲੀ ਵਾਰ ਆਪਣੇ ਫਲੈਟ ਦੀਆਂ ਚਾਬੀਆਂ ਮਿਲੀਆਂ। ਚਾਰਲਸ, ਜੋ ਗਲਾਸਗੋ ਵਿੱਚ ਵੱਡਾ ਹੋਇਆ, ਕਹਿੰਦਾ ਹੈ ਕਿ ਮੈਂ ਹੁਣ ਬਾਹਰ ਜਾ ਸਕਦਾ ਹਾਂ ਅਤੇ ਕਿਤੇ ਵੀ ਜਾ ਸਕਦਾ ਹਾਂ। ਮੈਂ ਸੜਕ ਦੇ ਕਿਨਾਰੇ ਪੱਬ ਵਿੱਚ ਜਾ ਸਕਦਾ ਹਾਂ ਅਤੇ ਦੁਪਹਿਰ ਦਾ ਖਾਣਾ ਖਾ ਸਕਦਾ ਹਾਂ। ਮੈਨੂੰ ਮੱਛੀ ਅਤੇ ਚਿਪਸ ਪਸੰਦ ਹਨ। ਇਹ ਚੰਗਾ ਮਹਿਸੂਸ ਹੁੰਦਾ। ਮੈਨੂੰ ਪਹਿਲਾਂ ਕਦੇ ਕੋਈ ਆਜ਼ਾਦੀ ਨਹੀਂ ਸੀ। ਖਬਰਾਂ ਮੁਤਾਬਕ ਚਾਰਲਸ ਨੇ ਦੱਸਿਆ ਹੈ ਕਿ ਉਹ ਆਪਣੇ ਲਾਊਂਜ 'ਚ ਬੈਠ ਕੇ ਜੇਮਸ ਬੌਂਡ ਦੀਆਂ ਫਿਲਮਾਂ ਦੇਖਣਾ ਪਸੰਦ ਕਰਦਾ ਸੀ। ਉਹ ਆਪਣੇ ਲਈ ਖਾਣਾ ਬਣਾਉਣਾ, ਬਾਗ ਬਣਾਉਣਾ ਅਤੇ ਸਾਫ਼ ਕਰਨਾ ਸਿੱਖ ਰਿਹਾ ਸੀ। ਇਸ ਦੌਰਾਨ ਉਸ ਦੀ ਭੈਣ ਮਾਰਾਗੋ ਨੇ ਕਿਹਾ ਹੈ ਕਿ ਉਸ ਦਾ ਭਰਾ ਇੱਕ ਬੱਚਾ ਸੀ। ਉਸ ਦਾ ਵਿਵਹਾਰ ਅਕਸਰ ਚੁਣੌਤੀਪੂਰਨ ਹੁੰਦਾ ਸੀ ਅਤੇ ਉਸ ਦੇ ਮਾਪਿਆਂ ਨੂੰ ਉਸ ਨੂੰ ਹਸਪੀਟਲ ਵਿੱਚ ਭਰਤੀ ਕਰਨ ਦੀ ਸਲਾਹ ਦਿੱਤੀ। ਪਰ ਚਾਰਲਸ ਇਕੱਲਾ ਅਜਿਹਾ ਵਿਅਕਤੀ ਨਹੀਂ ਹੈ ਜਿਸ ਨੇ ਹਸਪਤਾਲ 'ਚ ਕਈ ਸਾਲ ਬਿਤਾਏ ਹਨ। ਇੱਕ ਰਿਪੋਰਟ ਮੁਤਾਬਕ ਦੱਸਿਆ ਗਿਆ ਹੈ ਕਿ ਸਿੱਖਣ ਵਿੱਚ ਅਸਮਰੱਥ ਸੈਂਕੜੇ ਲੋਕ ਅਜਿਹੇ ਵੀ ਹਸਪੀਟਲ 'ਚ ਫਸੇ ਹਨ ਜੋ ਪਰਿਵਾਰ ਤੋਂ ਸੈਂਕੜੇ ਮੀਲ ਦੂਰ ਰਹਿ ਰਹੇ ਹਨ। ਨਵੇਂ ਅੰਕੜੇ ਦੱਸਦੇ ਹਨ ਕਿ ਹਸਪੀਟਲ ਵਿੱਚ ਅਜਿਹੇ ਮਰੀਜ਼ਾਂ ਦੀ ਗਿਣਤੀ ਵਧੀ ਹੈ। ਧੰਨਵਾਦ।